ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇੱਥੇ ਸਤਿਕਾਰਯੋਗ ਸਰਦਾਰ ਉਪਕਾਰ ਸਿੰਘ ਸੰਧੂ ਨੇ ਇਕੱਤਰ ਕੀਤੇ ਹੈ ਬਰਸੀ ਮਨਾਉਣ ਨੂੰ, ਇੱਕ ਇਨਕਲਾਬੀ ਯੋਧਾ ਹਰਮਿੰਦਰ ਸਿੰਘ ਸੰਧੂ ਦੀ। ਸਾਨੂੰ ਬੜਾ ਅਫਸੋਸ ਹੈ ਕਿ ਉਸ ਨੂੰ ਅਸੀਂ ਭਰਾ ਮਾਰੂ ਜੰਗ ਦੇ ਵਿੱਚ ਖਤਮ ਕਰ ਦਿੱਤਾ। ਜਿਹੜੀਆਂ ਕੌਮਾਂ ਇਨਕਲਾਬ ਦੇ ਵਿੱਚ ਆਉਂਦੀਆਂ, ਉਹਨਾਂ ਦੀ ਲੀਡਰਸ਼ਿਪ ਹੁੰਦੀ ਹੈ, ਉਹਨਾਂ ਦੀ ਸਰਕਾਰ ਹੁੰਦੀ ਹੈ, ਤੇ ਜਿਹੜੇ ਲੜਦੇ ਹੈ ਉਹਨਾਂ ਕੋਲੇ ਬੰਦੂਕਾਂ ਹੁੰਦੀਆਂ, ਪਰ ਬੰਦੂਕ ਦਾ ਘੋੜਾ ਕਮੇਟੀ ਦੇ ਕੋਲੇ ਹੁੰਦਾ, ਇਨਕਲਾਬੀ ਕਮੇਟੀ ਦੇ। ਪਰ ਜਦੋਂ ਲੜਾਕੂਆਂ ਦੇ ਕੋਲੇ ਬੰਦੂਕ ਦਾ ਘੋੜਾ ਚਲਿਆ ਜਾਵੇ, ਫਿਰ ਤੁਸੀਂ ਸਮਝ ਸਕਦੇ ਹੋ ਕਿ ਇਹ ਇਨਕਲਾਬ ਖਤਮ ਹੋ ਗਿਆ। ਇਸੇ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਡਾ ਰਾਜ ਗਿਆ, ਕਿਉਂ ਕਰਕੇ ਉਹਨਾਂ ਲੋਕਾਂ ਦੇ ਕੋਲੇ ਬੰਦੂਕ ਦਾ ਘੋੜਾ ਚਲਿਆ ਗਿਆ ਜਿਹੜਾ ਕਿ ਉਸ ਰਾਜ ਨੂੰ ਸੰਭਾਲ ਨਹੀਂ ਸਕੇ ਹੈਗੇ। ਸਰਦਾਰ ਹਰਮਿੰਦਰ ਸਿੰਘ ਸੰਧੂ ਦੀ ਸਾਡੀ ਕੌਮ ਨੂੰ ਬਹੁਤ ਦੇਣ ਹੈ। ਇਹਨਾਂ ਨੇ ਪੰਚਾਇਤਾਂ ਬਣਾਈਆਂ ਪਿੰਡ ਪਿੰਡ ਕਿ ਉੱਥੋਂ ਸਿੱਖ ਉੱਪਰ ਉੱਠਣਗੇ ਤੇ ਜਮਹੂਰੀਅਤ ਦੀ ਆਵਾਜ਼ ਦੇ ਰਾਹੀਂ ਅਸੀਂ ਆਪਣਾ ਅਲੱਗਾ ਦੇਸ਼ ਬਣਾਵਾਂਗੇ, ਪਰ ਉਹ ਨਾ ਹੋ ਸਕਿਆ, ਕਿਉਂ ਕਰਕੇ ਕਈ ਵਿਰੋਧੀਆਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਅਸੀਂ ਉਸ ਵੇਲੇ ਕਸ਼ਮੀਰ ਗਏ ਹੋਏ ਸੀਗੇ। ਹਿੰਦ ਹਕੂਮਤ ਨੇ ਟੈਂਕ ਕੱਢਣੇ ਸੀਗੇ ਕਸ਼ਮੀਰੀਆਂ ਦੇ ਖਿਲਾਫ, ਤੇ ਅਸੀਂ ਰਾਜਸਥਾਨ ਦੇ ਵਿੱਚ ਇਲੈਕਸ਼ਨਾਂ ਦਾ ਕੰਮ ਕਰ ਸਕੇ ਕਰਦੇ ਸੀ। ਜਦੋਂ ਅਸੀਂ ਸੁਣਿਆ ਕਿ ਕਸ਼ਮੀਰ ਦੇ ਹਾਲਾਤ ਇੰਨੇ ਵਿਗੜ ਗਏ ਆ, ਅਸੀਂ ਇੱਕਦਮ ਇਲੈਕਸ਼ਨ ਛੱਡ ਕੇ ਕਸ਼ਮੀਰ ਵੱਲ ਮੂੰਹ ਕਰ ਲਿਆ। ਉੱਥੇ ਸਾਨੂੰ ਪਤਾ ਲੱਗਿਆ ਕਿ ਸਰਦਾਰ ਹਰਮਿੰਦਰ ਸਿੰਘ ਨੂੰ ਸ਼ਹੀਦ ਕੀਤਾ।
ਅਸੀਂ ਸਾਰੀ ਪਾਰਟੀ ਇੱਕਦਮ ਵਾਪਸੀ ਕੀਤੀ, ਪਤਾ ਲਿਆ, ਬੜਾ ਦੁੱਖ ਹੋਇਆ ਕਿ ਇਹੋ ਜਿਹੇ ਹੋਣਹਾਰ ਸਾਡੇ ਨੌਜਵਾਨ ਲੀਡਰ ਨੂੰ ਅਸੀਂ ਆਪ ਹੀ ਆਪਣੇ ਹੱਥੀਂ ਖਤਮ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਹੁਣ ਰੋਇਆਂ ਤਾਂ ਉਹਨਾਂ ਨੇ ਮੁੜਨਾ ਨਹੀਂ, ਪਰ ਜਿਹੜੀ ਚੀਜ਼ ਉਹ ਸਾਨੂੰ ਸੋਚ ਦੇ ਕੇ ਗਿਆ, ਜੇ ਉਹਦੇ ਤੇ ਆਪਾਂ ਚੱਲੀਏ ਤਾਂ ਮੈਂ ਸਮਝਦਾ ਕਿ ਸਾਡੀ ਕੌਮ ਅੱਗੇ ਨਿਕਲ ਸਕਦੀ ਹੈ। ਸਾਡੀ ਕੌਮ ਛਾਲ ਤਾਂ ਮਾਰ ਦਿੰਦੀ ਹੈ, ਪਰ ਛਾਲ ਮਾਰਨ ਤੋਂ ਪਹਿਲਾਂ ਇਹ ਨਹੀਂ ਸੋਚਦੀ ਕਿ ਕੰਢੇ ਤੇ ਪਹੁੰਚਾਂਗੇ ਕਿ ਨਹੀਂ। ਇਸੇ ਤਰ੍ਹਾਂ ਪਿਛਲੀ ਸਦੀ ਦੇ ਵਿੱਚ ਅੰਗਰੇਜ਼ ਅੰਗਰੇਜ਼ਾਂ ਦਾ ਰਾਜ ਸੀ। ਗਾਂਧੀ ਤੇ ਨਹਿਰੂ ਨੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਸਾਡੀ ਕੌਮ ਦੇ ਲੀਡਰਾਂ ਨੂੰ ਵਰਗਲਾ ਲਿਆ ਤੇ ਕਿਹਾ ਕਿ ਤੁਸੀਂ ਸਾਡੇ ਹਿੰਦੂਆਂ ਦੇ ਨਾਲ ਲੱਗੋ ਤੇ ਤੁਹਾਨੂੰ ਆਜ਼ਾਦੀ ਤੋਂ ਬਾਅਦ ਇੱਕ ਇਹੋ ਜਿਹਾ ਕਿੱਤਾ ਦਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਪਰ ਸਾਧ ਸੰਗਤ ਜੀ, ਇਹ ਸਾਡੇ ਆਗੂਆਂ ਨੂੰ ਪਤਾ ਨਹੀਂ ਸੀਗਾ ਕਿ ਵੀਹਵੀਂ ਸਦੀ ਦੇ ਵਿੱਚ ਜਮਹੂਰੀਅਤ ਦਾ ਯੁੱਗ ਹੈ। ਇੱਥੇ ਨਫਰੀ ਦੇ ਨਾਲ ਸਰਕਾਰਾਂ ਬਣਦੀਆਂ, ਬੰਦੂਕ ਦੀ ਗੋਲੀ ਦੇ ਨਾਲ ਨਹੀਂ। ਪਰ ਜਿਹੜਾ ਗੁਰੂ ਨਾਨਕ ਸਾਹਿਬ ਤੇ ਅਕਾਲ ਪੁਰਖ ਨੇ ਜੈਨ ਧਰਮ ਨੂੰ ਛੱਡ ਕੇ, ਬੁੱਧ ਧਰਮ ਨੂੰ ਛੱਡ ਕੇ, ਹਿੰਦੂ ਧਰਮ ਨੂੰ ਛੱਡ ਕੇ, ਇਸਲਾਮ ਨੂੰ ਛੱਡ ਕੇ, ਈਸਾਈ ਧਰਮ ਨੂੰ ਛੱਡ ਕੇ ਇੱਕ ਸਿੱਖ ਧਰਮ ਤੇ ਕੌਮ ਪੈਦਾ ਕੀਤੀ ਸੀ, ਇਸ ਨੂੰ ਸਮਝ ਨਹੀਂ ਆਈ ਉਸ ਵੇਲੇ ਕਿ ਅਸੀਂ ਕਿਸੇ ਕੌਮ ਦੇ ਪਿੱਠੂ ਨਹੀਂ ਬਣ ਸਕਦੇ, ਪਰ ਅਸੀਂ ਬਣੇ, ਸਾਡੇ ਲੀਡਰਾਂ ਨੇ ਬਣਾਤਾ। ਹੁਣ ਉੱਨੀ ਸੌ ਸੰਤਾਲੀ ਦੇ ਵਿੱਚ ਸਾਡੇ ਹਿੰਦੂ ਭਰਾਵਾਂ ਨੂੰ ਹਿੰਦੁਸਤਾਨ ਦਾ ਰਾਜ ਮਿਲਿਆ, ਮੁਸਲਮਾਨਾਂ ਨੂੰ ਪਾਕਿਸਤਾਨ ਦਾ ਮਿਲਿਆ। ਆ ਨੇੜੇ ਹੀ ਹੈ, ਇਹ ਵੀ ਸਾਡਾ ਮੁਲਕ ਹੈ।
ਜਿਹੜੇ ਅਸੀਂ ਅੱਜ ਪਾਕਿਸਤਾਨ 'ਚ ਹੈ, ਉੱਥੇ ਅਸੀਂ ਹਿੰਦੂ ਦੇ ਗੁਲਾਮ ਹੈ, ਮੁਸਲਮਾਨ ਦੇ ਗੁਲਾਮ ਆ। ਜਿਹੜੇ ਅਸੀਂ ਹਿੰਦੁਸਤਾਨ ਇੰਡੀਆ 'ਚ ਹੈ, ਹਿੰਦੂ ਦੇ ਗੁਲਾਮ ਹੈ। ਤੋ ਸਾਧ ਸੰਗਤ ਜੀ, ਅਸੀਂ ਕਦੋਂ ਸੋਚਾਂਗੇ ਕਿ ਅਸੀਂ ਆਪਣਾ ਰਾਜ ਸਥਾਪਿਤ ਕਰਨਾ ਹੈ? ਜਿਹੜਾ ਚਾਹੁੰਦੇ ਹੈ ਉਹਨਾਂ ਨੂੰ ਮਰਵਾ ਦਿੰਦੇ ਹੈ, ਖਤਮ ਕਰ ਦਿੰਦੇ ਹੈ। ਅੱਜ ਬਾਜ ਬੀਜੇਪੀ ਦੀ ਸਰਕਾਰ ਨੇ, ਮੋਦੀ ਸਾਹਿਬ ਨੇ ਬਾਹਰ ਦੇ ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਲੀਡਰ ਹੈ ਉਹਨਾਂ ਨੂੰ ਗੋਲੀ ਦੇ ਨਾਲ ਮਰਵਾਉਣਾ ਸ਼ੁਰੂ ਕਰ ਦਿੱਤਾ। ਇਹ ਤੋਂ ਜ਼ਿਆਦਾ ਘਟੀਆ ਗੱਲ ਕੀ ਹੋ ਸਕਦੀ ਹੈ ਕਿ ਅਸੀਂ ਇੱਕ ਦੇਸ਼ ਦੇ ਵਸਿੰਦੇ ਹੋਈਏ ਤੇ ਜਿਹੜੇ ਸਾਡੇ ਤੇ ਰਾਜ ਕਰਦੇ ਆ, ਜੇ ਅਸੀਂ ਕੈਨੇਡਾ, ਬਰਤਾਨੀਆ ਹੋਰ ਕਿਧਰੇ ਚਲੇ ਜਾਈਏ ਤਾਂ ਉਹ ਫੇਰ ਸਾਜ਼ਿਸ਼ ਦੇ ਨਾਲ ਸਾਨੂੰ ਖਤਮ ਕਰਨਾ ਚਾਹੁੰਦੇ ਹੈ। ਕਦੇ ਸੋਚਿਆ ਤੁਸੀਂ, ਕਦੇ ਸੋਚਿਆ ਕਿ ਕਿਸੇ ਵੀ ਪੰਥਕ ਲੀਡਰ ਨੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਐਸਜੀਪੀਸੀ ਨੇ ਜਾਂ ਹੋਰ ਕਿਸੇ ਨੇ ਤੁਹਾਨੂੰ ਦੱਸਿਆ ਹੋਏ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਬੀਜੇਪੀ ਮੋਦੀ ਸਾਹਿਬ ਨੇ ਸਿੱਖਾਂ ਦੇ ਕਤਲ ਕਰਾਉਣੇ ਸ਼ੁਰੂ ਕਰ ਦਿੱਤੇ ਹੈ? ਅਮਰੀਕਾ ਨੇ ਰੋਸ ਕੀਤਾ, ਉਹਨਾਂ ਨੇ ਕਿਹਾ ਕਿ ਜਿਹੜਾ ਅਸਲਾ ਹਿੰਦੁਸਤਾਨ ਨੂੰ ਚਾਹੀਦਾ ਅਸੀਂ ਉਨਾ ਚਿਰ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਜਿਹੜੇ ਕਾਤਲ ਸੀਗੇ ਸਾਨੂੰ ਪੇਸ਼ ਨਹੀਂ ਕਰਦੇ।
ਸਤਿ ਸ੍ਰੀ ਅਕਾਲ।
ਇੱਕ ਉਹਨਾਂ ਵਿੱਚੋਂ ਫੜ ਲਿਆ। ਪਰ ਸਾਧ ਸੰਗਤ ਜੀ, ਇਹ ਚੀਜ਼ ਕਿਉਂ ਨਹੀਂ ਸਾਡੇ ਆਗੂਆਂ ਦੇ ਮੂੰਹ ਚੋਂ ਨਿਕਲਦੀ ਕਿ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਸਾਡੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਗੋਲੀ ਦਾ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਕਤਲ ਕਰ ਰਹੀ ਹੈ? ਫੇਰ ਆਪਾਂ ਲਾਈ ਲੱਗ ਗਏ। ਛੇਵੇਂ ਪਾਤਸ਼ਾਹ ਨੇ ਸਾਨੂੰ ਰਾਜ ਭਾਗ ਦੀ ਨਿਸ਼ਾਨੀ ਦਿੱਤੀ, ਕਿਰਪਾਨ। ਮੁਗਲ ਰਾਜ ਦੇ ਵਿੱਚ ਕੋਈ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਸ਼ਿਕਾਰ ਖੇਡਣ ਨੂੰ ਬਾਜ ਨਹੀਂ ਸੀ ਰੱਖ ਸਕਦਾ, ਕਲਗੀ ਨਹੀਂ ਸੀ ਪਾ ਸਕਦਾ। ਸਾਰੀਆਂ ਰਾਜ ਭਾਗ ਦੀਆਂ ਨਿਸ਼ਾਨੀਆਂ ਦਿੱਤੀਆਂ ਸਾਨੂੰ। ਪਰ ਅੱਜ ਅਸੀਂ ਝਾੜੂ ਨੂੰ ਵੋਟ ਪਾ ਦਿੰਦੇ ਆ। ਹੁਣ ਰਾਜ ਭਾਗ ਦੀ ਨਿਸ਼ਾਨੀ ਨੂੰ ਛੱਡ ਕੇ ਕਿੱਥੇ ਰਾਜ ਭਾਗ ਦੀ ਨਿਸ਼ਾਨੀ ਸ੍ਰੀ ਸਾਹਿਬ ਤੇ ਕਿੱਥੇ ਝਾੜੂ। ਹੁਣ ਉੱਥੋਂ ਤੱਕ ਤਾਂ ਅਸੀਂ ਡਿੱਗ ਪਏ ਆ। ਹੁਣ ਝਾੜੂ ਤੋਂ ਥੱਲੇ ਕਿਹੜੀ ਚੀਜ਼ ਹੈ? ਕਿ ਅੱਗੇ ਹੁਣ ਇਲੈਕਸ਼ਨ ਆ ਰਹੇ ਹੈ, ਆਪਾਂ ਉਹ ਸ਼ੈ ਨੂੰ ਫੜਨਾ ਜਿਹੜਾ ਝਾੜੂ ਤੋਂ ਵੀ ਗੰਦੀ ਚੀਜ਼ ਹੋਵੇ। ਜਿਹੜੀਆਂ ਸਰਦਾਰੀਆਂ ਦਿੱਤੀਆਂ, ਰਾਜ ਭਾਗ ਦਿੱਤੇ ਮਹਾਰਾਜ ਸੱਚੇ ਪਾਤਸ਼ਾਹ ਨੇ, ਤੇ ਹੁਣ ਅਸੀਂ ਝਾੜੂ ਫੜ ਲੈਂਦੇ। ਸੋ ਮੈਂ ਸੋਚਦਾ ਕਿ ਆਪਾਂ ਹੁਣ ਕਿਤੇ ਨਾ ਕਿਤੇ ਦਿਮਾਗ ਦੇ ਨਾਲ ਸੋਚੀਏ। ਬਾਰਾਂ ਤਰੀਕ ਨੂੰ ਇਸੇ ਮਹੀਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਅਸੀਂ ਫਤਿਹਗੜ੍ਹ ਸਾਹਿਬ ਮਨਾ ਰਹੇ ਹਾਂ। ਮੈਂ ਚਾਹੁੰਦਾ ਤੁਸੀਂ ਸਾਰੇ ਵੱਡਾ ਇਕੱਠ ਕਰੋ, ਜਿਵੇਂ ਮੋਦੀ ਨੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਕੀਤਾ, ਕਿ ਹਿੰਦੂਤਵਾ ਨੂੰ ਵੀ ਪਤਾ ਲੱਗੇ ਕਿ ਸਿੱਖ ਆਪਣੀ ਆਜ਼ਾਦੀ ਤੇ ਲਹਿਦਾ ਮੁਲਕ ਚਾਹੁੰਦੇ ਹੈ। ਬਾਹਰ ਦੇ ਮੁਲਕਾਂ ਨੂੰ ਵੀ ਪਤਾ ਲੱਗੇ, ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖ ਇਕੱਠੇ ਹੋ ਕੇ ਬਹੁਤ ਵੱਡੇ ਪ੍ਰਦਰਸ਼ਨ ਕਰ ਰਹੇ ਹੈ, ਪਰ ਇੱਥੇ ਅੱਜ ਕਸਰ ਹੈ। ਸਾਡੇ ਸੰਗਰੂਰ ਦੇ ਵਿੱਚ ਅੱਜ ਜਿਹੜੇ ਆਜ਼ਾਦੀ ਮੰਗਦੇ ਹੈ, ਉਹਨਾਂ ਦੇ ਉੱਤੇ ਲਾਠੀ ਚਾਰਜ ਕਰਾਇਆ ਪੰਜਾਬ ਦੀ ਸਰਕਾਰ ਨੇ, ਹੋਰ ਜ਼ੁਲਮ ਕੀਤੇ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਜੋ ਕੁਛ ਹਰਮਿੰਦਰ ਸਿੰਘ ਸੰਧੂ ਨੇ ਸਾਨੂੰ ਦਿੱਤਾ, ਉਹ ਅਸੀਂ ਹੱਥ ਦੇ ਵਿੱਚ ਫੜੀਏ, ਸਿੱਧੇ ਰਾਹ ਦੇ ਉੱਤੇ ਚੱਲੀਏ ਔਰ ਛਾਲ ਮਾਰਨ ਤੋਂ ਪਹਿਲਾਂ ਸੋਚੀਏ ਕਿ ਮੈਂ ਦੂਜੇ ਕੰਢੇ ਤੇ ਲੱਗੂਗਾ ਕਿ ਨਹੀਂ ਲੱਗੂਗਾ। ਸੋ ਮੈਂ ਆਸ ਕਰਦਾ ਕਿ ਬਾਰਾਂ ਤਰੀਕ ਨੂੰ ਆਪਾਂ ਵੱਡਾ ਇਕੱਠ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ ਫਤਿਹਗੜ੍ਹ ਸਾਹਿਬ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਆਪ ਤੋਂ ਆਗਿਆ ਮੰਗਦਾ ਔਰ ਆਸ ਕਰਦਾ ਕਿ ਹਰਮਿੰਦਰ ਸਿੰਘ ਸੰਧੂ ਦੇ ਪਰਿਵਾਰ ਨੂੰ, ਇਹਨਾਂ ਦੇ ਭਰਾਵਾਂ ਨੂੰ, ਸਾਰਿਆਂ ਨੂੰ ਮਹਾਰਾਜ ਸਾਹਿਬ ਸ਼ਾਂਤੀ ਬਖਸ਼ਣਗੇ ਔਰ ਆਪਣੇ ਪੈਰਾਂ ਦੇ ਵਿੱਚ ਆਪਣੀ ਜਗ੍ਹਾ ਜੋ ਬਣਦੀ ਹੈ ਉਹ ਦੇਣਗੇ। ਇਹਨਾਂ ਸ਼ਬਦਾਂ ਦੇ ਨਾਲ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।